ਸਤਿਗੁਰੂ ਤੇਗ ਬਹਾਦਰ ਜੀ ਨੂੰ ਦਿੱਤੀਆਂ ਬਹੁਤ ਸੀਸਾਂ। ਸਤਿਗੁਰੂ ਤੇਗ ਬਹਾਦਰ ਜੀ ਨੂੰ ਦਿੱਤੀਆਂ। ਛੱਤ ਨਿਆਰੀ ਨੇ ਮਾਲਕ ਦੀਆਂ ਰੀਸਾਂ।
ਵਾਹ ਜੀ, ਜਿਉਂਦੇ ਰਹੋ ਭਾਈ ਸਾਹਿਬ। ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸਾਧ ਸਿੰਘ ਜੀ, ਉਹਨਾਂ ਵੱਲੋਂ 50 ਲੱਖ ਦਾ ਅਰਦਾਸ ਹੋਏ ਨੇ। ਪਾਤਸ਼ਾਹ ਕਿਰਪਾ ਕਰਨੀ, ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨ ਫਤਿਹ ਬਖਸ਼ਣੀ। ਜ਼ਿਲ੍ਹਾ ਖਜ਼ਾਨਾ ਤੋਂ ਮੈਂ ਆਈ, ਸੋ ਖਜ਼ਾਨਾ ਭਰਪੂਰ ਕਰਨੇ, ਕਾਲ ਜਾਂਦੇ ਦੂਰ ਕਰਨੇ। ਸਾਡੇ ਪ੍ਰੈਸ ਵਾਲੇ ਵੀ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕੋਟ ਕੋਟ ਧੰਨਵਾਦ। ਆਓ, ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲੈਂਦੇ ਹੋਏ ਸਾਡੇ ਵੀਰ ਬਲਜੀਤ ਸਿੰਘ ਜੀ ਵੱਲੋਂ 50 ਲੱਖ ਦਾ ਅਰਦਾਸ ਹੋਏ ਨੇ। ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣੀ, ਸਰਵਣ ਕਰਨੀ, ਕਲਗੀਧਰ ਪਾਤਸ਼ਾਹ ਦੀਆਂ।
ਪਛਾਣ ਲਿਆ? ਉਹੀ ਜੈਤੇ ਵਾਲੀਆ।
ਅੱਜ ਦੁਨੀਆ ਸਾਰੀ ਹੋ ਗਈ ਨੂਰੋ ਨੂਰ, ਅੱਜ ਦੁਨੀਆ ਸਾਰੀ, ਅੰਦਰ ਟੱਪਕੇ ਪਿੰਡ ਦੀ।
ਅੱਛਾ ਭਾਈ Avtar Singh Madopuri,
ਯੂਟਿਊਬ ਚੈਨਲ ਵਾਲੇ ਵੀ ਸੰਗਤਾਂ ਨੂੰ ਤੇ ਸ਼ਮੂਲੀਅਤ ਕਰਦੇ ਨੇ, ਨਗਰ ਕੀਰਤਨ ਦੀ ਕਵਰੇਜ ਕਰ ਰਹੇ ਨੇ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ ਜੀ। ਪ੍ਰਗਟ ਜਾਂਦੇ ਤੁਰਿਆ ਬਾਤਾਰੀ ਹੋ ਗਈ ਨੂਰੋ ਨੂਰੇ।
ਇੱਧਰ ਰੋਕਣਾ ਵਾਲੇ ਪਿੱਛੇ।
ਢੁਕਿਆ ਅਗਲੀ ਬੀੜ ਕਹਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟ ਮਰਦ ਗਾਮਾ ਬਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ। ਆਪੇ ਗੁਰੂ ਚੇਲਾ ਦੇ ਮਹਾਂਵਾਕ ਅਨੁਸਾਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਗੁਰਪੁਰਬ ਮੁੱਖ ਰੱਖਦਾ ਹੋਇਆ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਬੋਲੀਨਾ ਦੁਆਬਾ ਤੋਂ ਜੋ ਅਲੌਕਿਕ ਨਗਰ ਕੀਰਤਨ ਆਰੰਭਤਾ ਹੋ ਚੁੱਕੀ ਹੈ। ਸੋ ਇਸ ਦਾ ਪੜਾਅ ਜੋ ਕਿ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਦੇ ਨੇੜੇ ਆਪਾਂ ਸਮੂਹ ਸੰਗਤਾਂ ਵੱਲੋਂ ਉਹਨਾਂ ਦਾ ਜੀ ਆਇਆਂ ਆਖਦੇ ਹਾਂ। ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਦੀ ਅਗਵਾਈ ਜੋ ਨਗਰ ਕੀਰਤਨ ਦੇ ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲੇ ਮਹਾਂਪੁਰਖ ਉਚੇਚੇ ਤੌਰ ਤੇ ਜੋ ਚੌਲ ਸਾਹਿਬ ਦੀ ਸੇਵਾ ਨਿਭਾ ਰਹੇ ਹਨ।
ਮੱਛੀ ਵਾਂਗੂ ਮਨੁੱਖਤਾ ਤੜਫੀ, ਕਿਸੇ ਦਰਦ ਨਾ ਸੁਣਿਆ ਹਾਏ, ਕੁੱਲ ਜਨੇਊ ਫਨੀਅਰ ਬਣ ਗਏ, ਕੀ ਬ੍ਰਾਹਮਣ ਗਲ ਪਾਏ, ਸੰਖੀਆਂ ਖਾਣ ਬਰਾਬਰ ਸਦਮਾ, ਕੌਣ ਮੰਦਰ ਵਿੱਚ ਸ਼ੰਖ ਵਜਾਏ, ਸਿਵਿਆਂ ਵਾਂਗੂ ਜ਼ਿੰਦਗੀ ਧੁਖਦੀ, ਕੌਣ ਮੰਦਰ ਵਿੱਚ ਧੂਫ ਧਖਾਏ।
ਸੋ ਸਭਨਾਂ ਦਾ ਫਰਜ਼ ਬਣਦਾ ਹੈ ਕਿ ਅਲੌਕਿਕ ਨਗਰ ਕੀਰਤਨ ਆਰੰਭਤਾ ਹੋਈ ਹੈ, ਅਸੀਂ ਉਹਨਾਂ ਦਾ ਬੜੇ ਅਦਬ ਸਤਿਕਾਰ ਨਾਲ ਜੀ ਆਇਆਂ ਆਖੀਏ, ਸਤਿਕਾਰ ਕਰੀਏ, ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ ਤੇ ਗੁਰੂ ਘਰ ਦੀ ਗੁਰੂ ਰੌਣਕ ਵਧਾ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੀਏ। ਸਭਨਾਂ ਨੂੰ ਆਪਾਂ ਨੌਜਵਾਨ ਬੇਨਤੀ ਕਰਦਾ ਕਿ ਨਸ਼ਿਆਂ ਨੂੰ ਤਿਆਗ ਕਰਕੇ ਆਪਾਂ ਗੁਰੂ ਦੇ ਲੜ ਲੱਗੇ, ਗੁਰੂ ਦੀਆਂ ਸਿੱਖਿਆ ਜੋ ਸਾਨੂੰ ਮਹਾਰਾਜ ਦੇ ਰਹੇ ਹਨ।
ਇਹ ਦਿਸ਼ਾ ਦੇਸ਼ ਦੀ ਤੱਕ ਕੇ ਗੁਰੂ ਗੋਬਿੰਦ ਸਿੰਘ ਜਗ ਵਿੱਚ ਆਏ।
ਛੋਟੇ ਬੱਚਿਆਂ ਸਮੂਹ ਪਰਿਵਾਰ ਜੋ ਸਤਿਗੁਰੂ ਗੁਰੂ ਸਿੰਘ ਜੀ ਦੇ, ਗੁਰੂ ਤੇਗ ਬਹਾਦਰ ਜੀ ਦੇ ਸਮੂਹ ਪਰਿਵਾਰ ਜੋ ਉਹਨਾਂ ਨੇ ਸਾਡੇ ਲਈ ਨਿਛਾਵਰ ਕਰਤਾ, ਸੋ ਇਹਨਾਂ ਨੂੰ ਮੁੱਖ ਯਾਦ ਨੂੰ ਰੱਖਦਿਆਂ ਹੋਏ ਆਪਾਂ ਦਾ ਫਰਜ਼ ਬਣਦਾ ਹੈ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਨਗਰ ਕੀਰਤਨ ਆਰੰਭਤਾ ਹੋਈ ਹੈ, ਉਹਨਾਂ ਦਾ ਸਤਿਕਾਰ ਕਰੀਏ, ਬਾਣੀ ਦੇ ਲੜ ਲੱਗੇ, ਬਾਣੀ ਪੜ੍ਹੀਏ, ਨਿਤ ਨੇਮ ਦਾ ਪ੍ਰਾਪਤ ਕਰੀਏ।
ਜਦੋਂ ਅਤਿਆਚਾਰ ਹੋ ਰਹੇ ਸਨ, ਇੱਕ ਕਵੀ ਕਹਿੰਦਾ, ਉਹ ਕਹਿੰਦਾ ਜ਼ੁਲਮਾਂ ਦੀ ਕਾਲੀ ਰਾਤ ਸੀ, ਹਨੇਰ ਸੀ ਪਿਆ, ਸੱਚ ਚੰਦਰਮਾ ਦਿਸਦਾ ਨਹੀਂ, ਉਹਲੋਂ ਹੀ ਛੁਪ ਗਿਆ,
ਇਸੇ ਨੂੰ ਰੱਖਦਾ ਮੈਂ ਆਪ ਸਭਨਾਂ ਨੂੰ ਦੁਬਾਰਾ ਫੇਰ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ, ਸਭਨਾਂ ਨੂੰ ਮੁਬਾਰਕਾਂ, ਜੀ ਆਇਆਂ ਨੂੰ।
ਧਰਤੀ ਨੇ ਹੋ ਕੇ ਦੀਨ ਸਰ ਦਾਤਾ ਕੇ ਝੁਕ ਕਿਹਾ, ਔਖੀ ਬੜੀ ਹੈ ਕੌਣ ਹੁਣ ਜੱਗ ਦਾ ਸਹਾਰਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿਚਕਾਰ ਹੁਣ ਸੰਤ ਬਾਬਾ ਬਲਵਿੰਦਰ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲੇ ਵੀ ਪਹੁੰਚ ਚੁੱਕੇ ਹਨ। ਉਹਨਾਂ ਦਾ ਵੀ ਆਪਾਂ ਸਤਿਕਾਰ ਕਰਨਾ, ਉਹਨਾਂ ਨੂੰ ਵੀ ਬਚਨ ਸੁਣਨੇ ਹਨ।
ਅਰਸ਼ੋਂ ਇੱਕ ਆਵਾਜ਼ ਆਈ, ਗੁਰੂ ਗੋਬਿੰਦ ਸਿੰਘ ਪਿਆਰਾ ਏ, ਗੁਰੂ ਗੋਬਿੰਦ ਸਿੰਘ ਪਿਆਰਾ ਏ।
ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਜੀ, ਬਾਬਾ ਬਲਵਿੰਦਰ ਵਾਲੇ ਮਹਾਂਪੁਰਸ਼ ਪਹੁੰਚ ਗਏ ਨੇ। ਉੱਚੀ ਗੱਲ ਹੈ ਲੱਗੇ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਅਤਿਆਚਾਰ ਹੋ ਰਹੇ ਸਨ,
ਗੁਰਪੁਰਬ ਦੀ ਲੱਖ ਲੱਖ ਵਧਾਈ।
ਬਾਝੋਂ ਪਾਪ ਜਹਾਨ ਹਨੇਰ ਹੋਇਆ।
ਇਹ ਸਨ ਸੰਤ ਬਾਬਾ ਬਲਵਿੰਦਰ ਸਿੰਘ ਜੀ, ਨਿਰਮਲ ਕੁਟੀਆ ਜੌਲਾਂ ਵਾਲੇ। ਇਸ ਦੇ ਨਾਲ ਹੀ ਮੈਂ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਜੋ ਕਿ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਗੋਪਾਲ ਸਿੰਘ ਉਹਨਾਂ ਦੀ 6, 7, 8 ਫਰਵਰੀ ਨੂੰ ਸਾਲਾਨਾ ਬਰਸੀ ਸਮਾਗਮ ਆ ਰਹੇ ਹਨ। ਸਮੂਹ ਸੰਗਤਾਂ ਨੂੰ ਬੇਨਤੀ ਕਰਦਾ, ਆਪ ਜੀ ਸਰਦਾਰ Avtar Singh Madopuri ਦੇ ਪ੍ਰੈਸ, YouTube ਅਤੇ Facebook channel ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਆਪ ਜੀ ਜੋ ਕਿ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਦੇ ਖਜ਼ਾਨਾ ਦੇ ਮੁੱਖ ਪ੍ਰਬੰਧਕ ਸ਼੍ਰੀਮਾਨ ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲਾ ਦੀ ਹੁਕਮ ਸਦਕਾ ਗੁਰੂ ਘਰ ਦੀ ਜੋ ਸੁੰਦਰਤਾ ਦੀ ਆਰੰਭਤਾ ਹੋਈ ਸੀ, ਉਹਦੇ ਨਾਲ ਹੀ ਬਰਸੀ ਸਮਾਗਮ 6, 7, 8 ਨੂੰ ਆ ਰਹੇ ਹਨ। ਸਮੂਹ ਸੰਗਤਾਂ ਨੂੰ ਬੇਨਤੀ ਕਰਦਾ, ਮਹਾਂਪੁਰਖਾਂ ਵੱਲੋਂ ਵੱਧ ਤੋਂ ਵੱਧ ਸੰਗਤਾਂ ਪਵਿੱਤਰ ਸਥਾਨਾਂ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਤਨ ਮਨ ਧਨ ਦਾ ਸੇਵਾ ਕਰਕੇ ਆਪਣੇ ਅਮੋਲਕ ਘੜਾਂ ਨੂੰ ਸਫਲ ਬਣਾਓ ਤੇ ਗੁਰੂ ਘਰ ਦੀ ਰੌਣਕ ਵਧਾਓ। ਬੇਨਤੀ ਨੂੰ ਪ੍ਰਵਾਨ ਕਰਨਾ ਜੀ, 8 ਫਰਵਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ, ਚਲੋ, ਆਸਤੇ ਆਸਤੇ ਕਰ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ। ਸਾਡੇ ਜਥੇਦਾਰ ਸਾਹਿਬ ਜੋ ਸੇਵਾ ਕਰਦੇ, ਉਹਨਾਂ ਵੱਲੋਂ ਵੀ 10 ਲੱਖ ਰੁਪਏ ਦਾ ਹੋਏ ਨੇ। ਪਾਤਸ਼ਾਹ ਕਿਰਪਾ ਕਰਨੀ, ਚੜ੍ਹਦੀ ਕਲਾ। ਬਹੁਤ ਬਹੁਤ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਉਂਦੇ ਸੰਗਤਾਂ, ਉਹਨਾਂ ਵੱਲੋਂ 10 ਲੱਖ ਰੁਪਏ ਅਰਦਾਸ ਹੋਏ ਨੇ, ਪਾਤਸ਼ਾਹ ਕਿਰਪਾ ਕਰਨੀ, ਚੜ੍ਹਦੀ ਕਲਾ। ਇਹ ਸਿੱਖੀ ਦੀ ਆਸਰਾ, ਹਰ ਦਾ ਫਤਿਹ ਬਖਸ਼ਣੀ। ਆਹ ਗੁਰੂ ਪਿਆਰੀ ਸਾਧ ਸੰਗਤ ਜੀਓ,
ਕਿੱਥੇ
ਗੁਰੂ ਕਲਗੀਧਰ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਲੇਨੇ ਤੋਂ ਜੀ ਸੰਤ, ਕਿਹੜਾ?
ਸਤਿ ਸ੍ਰੀ ਅਕਾਲ, ਅਕਾਲ ਹੀ ਅਕਾਲ। ਪੰਥ ਵਾਲੇ ਪਿਤਾ ਰੱਖ ਲੈ ਬਿਰਦ ਵਾਲੇ ਦੀ ਲਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ। ਪਿੰਡ ਬੋਲੀਨਾ ਦੁਆਬਾ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਸੰਬੰਧ ਵਿੱਚ ਜੇ ਨਗਰ ਕੀਰਤਨ ਨਿਕਲਿਆ ਜੀ। ਆਪ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ ਸਾਹਿਬ ਕਮਾਲ ਸਰਦਾਰ ਸਰਦਾਰਨੀ ਅੰਮ੍ਰਿਤ ਕੇ ਬਾਬੇ ਦਸ਼ਮੇਸ਼ ਸਰਦਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਸ੍ਰੀ ਮਾਨਕ ਸਾਹਿਬ ਸੰਤ ਮਹਾਰਾਜ ਸੰਤ ਬਾਬਾ ਗੁਰੂ ਸਿੰਘ ਸਾਹਿਬ ਦੇ ਮੁਖੀ ਮੈਂਬਰ ਕੀਤੀਆਂ ਗਏ ਵਾਲਿਆਂ ਵੱਲੋਂ ਅਤੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਲੇਨਾ ਦੁਆਬਾ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ। ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਸੇਵਾਵਾਂ ਕਰਕੇ, ਗੁਰੂ ਸਾਹਿਬ ਜੀ ਦਾ ਸਤਿਕਾਰ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਸੰਗਤਾਂ ਪ੍ਰਾਪਤ ਕਰ ਲਈਆਂ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਵੱਲੋਂ ਅਤੇ ਬਹੁਤ ਬਹੁਤ ਵਧਾਈਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਕਿ ਆਪਣੀ ਮਰਜ਼ੀ ਨਾਲ ਰੁਕ ਜਾਂਦੇ, ਆਪਣੀ ਮਰਜ਼ੀ ਨਾਲ ਤੁਰੇ ਜਾਂਦੇ ਆ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ, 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 ਵਾਹਿਗੁਰੂ। ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ।
ਵਧਾਈਆਂ ਤੇਰੇ ਸਾਧਾਂ ਨੂੰ, ਤੇਰੇ ਸੰਤਾਂ ਨੂੰ, ਤੇਰੇ ਵੀਰ ਖਾਲਸੇ ਭਾਈਆਂ ਨੂੰ, ਗੁਰੂ ਤੇਗ ਬਹਾਦਰ ਬਾਪ ਜਿਨ ਰੱਖਿਆ ਗੋਬਿੰਦ ਸਿੰਘ ਨਾਮ। ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਮੈਨੂੰ ਜਗ ਕਿਤੋਈ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ।
ਵਧਾਈਆਂ ਤੇਰੇ ਸਾਧਾਂ ਨੂੰ, ਤੇਰੇ ਸੰਤਾਂ ਨੂੰ, ਤੇਰੇ ਵੀਰ ਖਾਲਸੇ ਭਾਈਆਂ ਨੂੰ, ਗੁਰੂ ਤੇਗ
ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ
ਵਧਾਈਆਂ ਜੀ।
ਨਿਰਗੁਣਿਆਰੇ ਕੋ ਗੁਣ ਨਿਰਗੁਣਿਆਰੇ ਕੋਈ ਗੁਣ ਨਾਹੀ, ਨਿਰਗੁਣਿਆਰੇ ਕੋਈ ਗੁਣ ਨਾਹੀ,
ਨਿਰਗੁਣਿਆਰੇ ਕੋਈ ਗੁਣ ਨਾਹੀ।
ਨਿਰਗੁਣਿਆਰੇ ਕੋਈ ਗੁਣ ਨਾਹੀ,
ਨਿਰਗੁਣਿਆਰੇ ਕੋਈ ਗੁਣ ਨਾਹੀ, ਨਿਰਗੁਣ ਹਾਰੇ ਕੋਈ ਗੁਣ ਨਾਹੀ, ਨਿਰਗੁਣ ਹਾਰੇ ਕੋਈ ਗੁਣ ਨਾਹੀ।
ਆਪੇ ਤਰਸ ਪਿਓਈ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ।
ਸਤਿਗੁਰ ਸੱਜਣ ਮਿਲਿਆ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ
ਵਧਾਈਆਂ ਜੀ।
ਵਧਾਈਆਂ ਤੇਰੇ ਸਾਧਾਂ ਨੂੰ, ਤੇਰੇ ਸੰਤਾਂ ਨੂੰ, ਤੇਰੇ ਵੀਰ ਖਾਲਸੇ ਭਾਈਆਂ ਨੂੰ, ਗੁਰ ਤੇਗ ਬਹਾਦਰ ਬਾਪ ਨੂੰ, ਜਿਨ ਰੱਖਿਆ ਗੋਬਿੰਦ ਸਿੰਘ ਨਾਮ। ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ
ਵਧਾਈਆਂ ਜੀ।
ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ,
ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ,
ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ,
ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ।
ਤਨ ਮਨ ਥੀਵੇ ਹਰਿਆ ਵਧਾਈਆਂ ਜੀ, ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ,
ਵਧਾਈਆਂ ਗੁਰ ਜੀ ਤੈਨੂੰ ਵਧਾਈਆਂ ਜੀ, ਗੁਰ ਜੀ ਤੈਨੂੰ ਵਧਾਈਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਨਗਰ ਕੀਰਤਨ ਸ਼ਾਮਲ ਹੋਏ ਆ ਤੁਸੀਂ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਇਸ?
ਅਸੀਂ ਭਾਜੀ ਬਲੇਨੇ ਤੋਂ ਆ ਤੇ ਸਾਡੇ ਨਾ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਆ, ਉੱਥੋਂ ਨਗਰ ਕੀਰਤਨ ਨਿਕਲਿਆ ਆ ਤੇ ਉਹਨਾਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੋਟਿ ਕੋਟਿ ਪ੍ਰਣਾਮ ਤੇ ਸਾਡੇ ਵੱਲੋਂ ਵਧਾਈਆਂ। ਤੇ ਉਹਨਾਂ ਦਾ ਅੱਜ ਦਿਹਾੜਾ ਆ ਤੇ ਅਸੀਂ ਉਹਨਾਂ ਨੂੰ ਕੋਟਿ ਕੋਟਿ ਪ੍ਰਣਾਮ ਕਰਦੇ ਹਾਂ। ਸਾਰੇ ਜਾਣੇ ਪਹੁੰਚੋ ਹੁੰਮ ਹੁਮਾ ਕੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜੋ ਨਗਰ ਕੀਰਤਨ ਤੁਹਾਡੇ ਆਇਆ ਗੁਰਦੁਆਰਾ ਡੇਰਾ ਬਾਬਾ ਸੰਤ ਸਾਗਰ ਸਾਹਿਬ ਜੀ, ਉਹ 'ਤੇ ਆਪ ਕੀ ਕਹਿਣਾ ਚਾਹੁੰਦੇ ਜੀ ਸੰਗਤਾਂ ਨੂੰ? ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਤੁਸੀਂ?
ਅਸੀਂ ਤਾਂ ਰਲ ਸੇਵਾ ਕਰਦੇ ਭਰਾਵਾ, ਤੇਰਾ ਧੰਨਵਾਦੀ ਅਸੀਂ।
ਉਹ ਤੇਰਾ ਭਲਾ ਹੋ ਜੇ। ਤੂੰ ਕਹਿ ਦੇ।